ਯਾ ਵੀ ਸੋਹੇ ਸਹਿਆਂ ਦੇ ਨਾਲ ਵੇੜਾ ਹਰਿਆ ਪਰਿਆ ਵੀ ਸੋਹੇ ਸਹਿਆਂ ਦੇ ਨਾਲ ਮੰਗਣਾ ਤੇਰਾ ਵੀਰ ਵੇ ਸੋਹੇ ਬਵਲ ਦੇ ਨਾਲ ਮੰਗਣਾ ਤੇਰਾ ਵੀਰ ਵੇ ਸੋਹੇ ਬਵਲ ਦੇ ਨਾਲ ਵੇੜਾ ਹਰਿਆ சோ சே வேடா ஹர்பரே சோ சாய வீராவே சோ மமியா ஹர்பரே சோ சேனா சோம மாமிய நாணா வீராவ சோஹ மாமியா ஹரிய பரவ சோஹே சே வேடா ஹர்பே சோ சே மங்கா ਵੀਰ ਵੀ ਸੋਹੇ ਚਚਿਤ ਆਂ ਦੇ ਨਾਲ ਮੰਗਣਾ ਤੇਰਾ ਵੀਰ ਵੀ ਸੋਹੇ ਚਚਿਤ ਆਂ ਦੇ ਨਾਲ ਬੇੜਾ ਹਰਿਆ ਪਰ ਆ ਵੀ ਸੋਹੇ ਸਹਿਆ ਤੇ ਨਾਲ ਬੇੜਾ ਹਰਿਆ ਪਰ ਆ ਵੀ ਸੋਹੇ ਸਹਿਆ ਤੇ ਨਾਲ ਮੰਗਣਾ ਤੇਰਾ ਵੀਰ ਵੀ ਸੋਹੇ ਪਾਈਆਂ ਦੇ ਨਾਲ ਮੰਗਣਾ ਤੇਰਾ ਵੀਰ ਵੀ ਸੋਹੇ ਪਾਈਆਂ ਦੇ ਨਾਲ ਬੇੜਾ ਹਰਿਆ ਪਰਿਆ ਵੀ ਸੋਹੇ ਸਹਿਆਂ ਦੇ ਨਾਲ ਬੇੜਾ ਹਰਿਆ ਪਰਿਆ ਵੀ ਸੋਹੇ ਸਹਿਆਂ ਦੇ ਨਾਲ ਵੀਰਾਂ ਦੀਆਂ ਅੱਖਾਂ ਵਿੱਚ ਨਾ ਖਾਂ ਕਦੀ ਪਾਉਂਦੀ ਅਨੇਹ ਪਹਿਣਾ ਤਾ ਵੀਰਾ ਦੀ ਪਗ ਮੱਥੇ ਨਾਲ ਲਾਉਂਦੀ ਅਨੇਹ ਪਹਿਣਾ ਤਾ ਵੀਰਾ ਦੀ ਪਗ ਮੱਥੇ ਨਾਲ ਲਾਉਂਦੀ ਅਨੇਹ ਵੀਰਾ ਦੇ ਮੂੰਚੋਂ ਨਿਕਲੇ ਬੋਲ ਤੈ ਮਰਦੀ ਅਨੇਹ ਵੀਰਾ ਲਈ ਮੰਦੇ ਬੋਲਣਾ ਸਸਾ ਕੋਲ ਜਰਦੀ ਅਨੇਹ ਵੀਰਾਂ ਲਈ ਮੰਦੇ ਬੋਲਨਾ ਸੱਸਾ ਕੋਲ ਚਰਦੀ ਅਨੇ ਹੈ ਰਖੜੇ ਨੂੰ ਡੀਕਦਿਆਂ ਹੈ ਵੜਿਆਂ ਹੀ ਚਾਮਾਨਾੜ ਕਰਦੀਆਂ ਫਿਕਰ ਵੀਰ ਦੀ ਕੱਲੀਆਂ ਬਹਿਮਾਵਾਨਾ ਕਰਦੀਆਂ ਫਿਕਰ ਵੀਰ ਦੀ ਕੱਲੀਆਂ ਬਹਿਮਾਵਾਨਾ ਵੀਰ ਦੇ ਵ્યાਜਿੰਨਾ ਹੁੰਦਾ ਕੋਈ ਜਾਏ ਨਾ ਨੂੰ ਪਿਆਰ ਦੀਆਂ ਭੁਖੀਆਂ ਨੇ ਵਸ ਪੈਸਾ ਕੀ ਪਾਏ ਨਾ ਨੂੰ ਪਿਆਰ ਦੀਆਂ ਭੁਖੀਆਂ ਨੇ ਵਸ ਪੈਸਾ ਕੀ ਪਾਏ ਨਾ ਨੂੰ ਕਿਰਦੀ ਸੋਏ ਨਾ ਨੂੰ ਪੁੱਤ ਤੋ ਵੱਧ ਪਿਆਰੀ ਜੋੜੀ ਇੱਕ ਪਹਿਣ ਪਰਾਦੀ ਦੁਨੀਆਂ ਦੇ ਵਿੱਚ ਨਿਆਰੀ ਇਹ ਜੋੜੀ ਇੱਕ ਪੈਣ ਪਰਾ ਦੇ ਦੁਨੀਆਂ ਦੇ ਵਿੱਚ ਨਿਆਰੀ ਪਰ ਮਾਨਾ ਨਹੀਂ ਮਿਲਦੀਆਂ ਪੈਣਾ ਹਿੱਸੇ ਹਰ ਇੱਕ ਦੇ ਨੇ ਪੈਣਾ ਦੇ ਬਾਜੂ ਸਿਰਤੇ ਸੇਰੇ ਕਦ ਟਿਕਦੇ ਨੇ ਪੈਣਾ ਦੇ ਬਾਜੂ ਸਿਰਤੇ ਸੇ ਰੀਕ ਦੇ ਟਿਕਦੇ ਨੇ ਖੁੱਲੇ ਦਿਲ ਦੇ ਦਰਵਾਜ਼ੇ ਰੱਖਿਆ ਕਰ ਪੈਣਾ ਦੇ ਲਈ ਬੜੇ ਬਦਕਿਸਮਤ ਨੇ ਉਹ ਜਿੰਨਾ ਕਰ ਪੈਣਾ ਹੀ ਨਹੀਂ ਬੜੇ ਬਦਕਿਸਮਤ ਨੇ ਉਹ ਜਿੰਨਾ ਕਰ ਪੈਣਾ ਹੀ ਨਹੀਂ ਜਿੱਤੇ ਵਿਰਣ ਹਮੇਸ਼ਾ ਹੱਸਦੀਆਂ ਵਸਦੀਆਂ ਰਹਿਣ ਆਪਣੇ ਸੁੱਖ ਸਾਧ ਸਦਾ ਹੀ ਵੀਰਾਂ ਨੂੰ ਦੱਸਦੀਆਂ ਰਹਿਣ ਆਪਣੇ ਸੁੱਖ ਸਾਧ ਸਦਾ ਹੀ ਵੀਰਾਂ ਨੂੰ ਦੱਸਦੀਆਂ ਰਹਿਣ ਰਖੜੀ ਵੜ ਦਿਨ ਫੋਨ ਤੇ ਕਹਿ ਦਿਆ ਕਰੋਣੇ ਲਈ ਇਹ ਨਹੀਂ ਕਾਫੀ ਹੁੰਦਾ ਚੱਲੀਆਂ ਨੂੰ ਜਿਉਉਣੇ ਲਈ ਇਹ ਨਹੀਂ ਕਾਫੀ ਹੁੰਦਾ ਚੱਲੀਆਂ ਨੂੰ ਜਿਉਉਣੇ